ਬੋਲੇ, ਇਹ ਸਿਸੋਦੀਆ ਦਾ ਨਿੱਜੀ ਬਿਆਨ। ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਵਾਲੇ ਬਿਆਨ ਤੇ ਹੋ ਰਿਹਾ ਹੈ ਵਿਵਾਦ। ਦਿੱਲੀ ਦੇ ਵਿੱਚ ਗੁਰਸਿੱਖ ਸਰਪੰਚ ਦੇ ਕਕਾਰਾਂ ਤੇ ਇਤਰਾਜ਼ ਦਾ ਮਾਮਲਾ ਗਰਮਾਇਆ। ਬੀਜੇਪੀ ਆਗੂ ਆਰਪੀ ਸਿੰਘ ਨੇ ਦਿੱਲੀ ਪੁਲਿਸ ਦੇ ਜੁਆਇੰਟ ਸੀਪੀ ਦੇ ਨਾਲ ਕੀਤੀ ਮੁਲਾਕਾਤ। ਸਰਪੰਚ ਗੁਰਧਿਆਨ ਸਿੰਘ ਦੇ ਨਾਲ ਹੋਏ ਦੁਰਵਿਵਹਾਰ ਦਾ ਚੁੱਕਿਆ ਮੁੱਦਾ। ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੇ ਮਾਮਲੇ 'ਚ ਐਸਆਈਟੀ ਨੇ ਹਾਈ ਕੋਰਟ ਦੇ ਵਿੱਚ ਸੌਂਪੀ ਇੱਕ ਹੋਰ ਰਿਪੋਰਟ। ਅਠਾਈ ਅਗਸਤ ਨੂੰ ਹੋਵੇਗੀ ਅਗਲੀ ਸੁਣਵਾਈ। ਮਾਰਚ ਦੋ ਹਜ਼ਾਰ ਤੇਈ ਨੂੰ ਪੁਲਿਸ ਕਸਟਡੀ ਦੇ ਵਿੱਚ ਹੋਇਆ ਸੀ ਲਾਰੈਂਸ ਦਾ ਇੰਟਰਵਿਊ। ਗਿਆਨੀ ਹਰਪ੍ਰੀਤ ਸਿੰਘ ਦੀ ਸਿਆਸਤ ਦੇ ਵਿੱਚ ਐਂਟਰੀ ਦੇ ਉੱਤੇ ਗਿਆਨੀ ਰਘਬੀਰ ਸਿੰਘ ਨੇ ਚੁੱਕੇ ਸਵਾਲ, ਕਿਹਾ ਗੁਰੂ ਦੇ ਦਰ ਨੂੰ ਛੱਡ ਕੇ ਕਿਸੇ ਹੋਰ ਦੀ ਚਾਕਰੀ ਸਹੀ ਨਹੀਂ, ਗੁਰੂ ਦੀ ਸੇਵਾ ਤੋਂ ਵੱਡੀ ਹੋਰ ਕੋਈ ਵੀ ਸੇਵਾ ਨਹੀਂ। ਦਿੱਲੀ 'ਚ ਸੀਪੀ ਰਾਧਾ ਕ੍ਰਿਸ਼ਨਨ ਨੇ ਪ੍ਰਧਾਨ ਮੰਤਰੀ ਮੋਦੀ ਨਾਲ ਕੀਤੀ ਮੁਲਾਕਾਤ। ਉਪ ਰਾਸ਼ਟਰਪਤੀ ਦੇ ਵਜੋਂ ਨਾਮਜ਼ਦਗੀ ਦਾਖਲ ਕਰਨ ਦੇ ਲਈ ਪੀਐਮ ਨੇ ਦਿੱਤੀਆਂ ਸ਼ੁਭਕਾਮਨਾਵਾਂ। ਐਨਡੀਏ ਨੇ ਸੀਪੀ ਰਾਧਾ ਕ੍ਰਿਸ਼ਨਨ ਨੂੰ ਚੁਣਿਆ ਹੈ ਉਪ ਰਾਸ਼ਟਰਪਤੀ ਦਾ ਉਮੀਦਵਾਰ। ਗਨੀਵ ਕੌਰ ਮਜੀਠੀਆ ਦੀ ਪਟੀਸ਼ਨ ਦੇ ਉੱਤੇ ਪੰਜਾਬ ਸਰਕਾਰ ਨੂੰ ਨੋਟਿਸ, ਵਿਜੀਲੈਂਸ ਦੇ ਨੋਟਿਸ ਨੂੰ ਕੀਤਾ ਗਿਆ ਹੈ ਚੈਲੰਜ। ਛੱਬੀ ਸਤੰਬਰ ਨੂੰ ਅਗਲੀ ਸੁਣਵਾਈ। ਸੀਐਮ ਭਗਵੰਤ ਮਾਨ ਦੀ ਚਮਕੌਰ ਸਾਹਿਬ ਦੇ ਲੋਕਾਂ ਨੂੰ ਸੌਗਾਤ, ਸਬ ਡਿਵੀਜ਼ਨਲ ਹਸਪਤਾਲ ਦਾ ਕੀਤਾ ਉਦਘਾਟਨ, ਖਿਡਾਰੀਆਂ ਨੂੰ ਵੀ ਵੰਡੀਆਂ ਸਪੋਰਟਸ ਕਿਟਸ। ਸੁਪਰੀਮ ਕੋਰਟ ਦੇ ਵੱਲੋਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਨੂੰ ਵੱਡੀ ਰਾਹਤ, ਨਵੀਂ ਭਰਤੀ ਤੱਕ ਜਾਰੀ ਰਹਿਣਗੀਆਂ ਗਿਆਰਾਂ ਸੌ ਅਠਵੰਜਾ ਅਧਿਆਪਕਾਂ ਦੀਆਂ ਸੇਵਾਵਾਂ। ਪੰਜਾਬ ਸਰਕਾਰ ਨੇ ਐਸਸੀ ਤੋਂ ਸੇਵਾਵਾਂ ਜਾਰੀ ਰੱਖਣ ਦੀ ਮੰਗੀ ਸੀ ਇਜਾਜ਼ਤ। ਤਰਨਤਾਰਨ ਦੇ ਹਰੀਕੇ ਪੱਤਣ ਦੇ ਵਿੱਚ ਵਿਗੜੇ ਹਾਲਾਤ, ਕਿਸ਼ਤੀ ਦੇ ਵਿੱਚ ਭਰਿਆ ਪਾਣੀ, ਖਤਰੇ 'ਚ ਪਈ ਲੋਕਾਂ ਦੀ ਜਾਨ, ਪਾਣੀ ਪਾਣੀ ਹੋਈ ਹੈ ਕਿਸਾਨਾਂ ਦੀ ਮਿਹਨਤ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦਾ ਆਗਾਜ਼ ਕਰਾਂਗੇ ਅਸੀਂ, ਪੰਜਾਬ ਦੀਆਂ ਅਹਿਮ ਖਬਰਾਂ ਤੁਹਾਡੇ ਸਾਹਮਣੇ ਰੱਖਣੀਆਂ, ਪਰ ਸ਼ੁਰੂਆਤ ਕਰਦੇ ਹਾਂ ਉਸ ਸਟੇਟਮੈਂਟ ਤੋਂ ਜਿਸ ਸਟੇਟਮੈਂਟ ਦੇ ਉੱਤੇ ਖੂਬ ਬਵਾਲ ਸਿਆਸੀ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਹੋ ਰਿਹਾ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਬਿਆਨ ਤੁਸੀਂ ਲਗਾਤਾਰ ਸੁਣ ਰਹੇ ਹੋਵੋਗੇ, ਦੇਖ ਰਹੇ ਹੋਵੋਗੇ। ਇਹ ਸਟੇਟਮੈਂਟ ਦਿੱਤੀ ਗਈ ਮਨੀਸ਼ ਸਿਸੋਦੀਆ ਦੇ ਵੱਲੋਂ। ਸਿਸੋਦੀਆ ਦੇ ਬਿਆਨ ਤੋਂ ਹੁਣ ਪਾਰਟੀ ਆਮ ਆਦਮੀ ਪਾਰਟੀ ਕਿਨਾਰਾ ਕਰਦੀ ਹੋਈ ਨਜ਼ਰ ਆ ਰਹੀ ਹੈ। ਮਨੀਸ਼ ਸਿਸੋਦੀਆ ਦਾ ਸਾਮ ਦਾਮ ਦੰਡਭੇਦ ਵਾਲਾ ਬਿਆਨ, ਉਸ ਤੋਂ ਆਮ ਆਦਮੀ ਪਾਰਟੀ ਨੇ ਕਿਨਾਰਾ ਕੀਤਾ ਹੈ ਤੇ ਇਹ ਸਿਸੋਦੀਆ ਦਾ ਨਿੱਜੀ ਬਿਆਨ ਹੈ। ਇਹ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ। ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਨੇ ਮਨੀਸ਼ ਸਿਸੋਦੀਆ, ਅਮਨ ਅਰੋੜਾ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ। ਤਾਂ ਅਮਨ ਅਰੋੜਾ ਪ੍ਰੈਸ ਕਾਨਫਰੰਸ ਦੇ ਵਿੱਚ ਸਨ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਇਹ ਮਨੀਸ਼ ਸਿਸੋਦੀਆ ਦੀ ਨਿੱਜੀ ਸਟੇਟਮੈਂਟ ਹੈ। ਦਰਅਸਲ ਸਿਸੋਦੀਆ ਦਾ ਇੱਕ ਬਿਆਨ ਵਾਇਰਲ ਹੋ ਰਿਹਾ ਜਿਸ ਦੇ ਵਿੱਚ ਉਹ ਜ਼ਿਕਰ ਕਰ ਰਹੇ ਨੇ ਦੋ ਹਜ਼ਾਰ ਸਤਾਈ ਨੂੰ ਲੈ ਕੇ ਚੋਣਾਂ ਦਾ, ਉਸ ਨੂੰ ਉਸ ਦੇ ਵਿੱਚ ਰਣਨੀਤੀ ਦਾ, ਤੇ ਉਸ ਸਮੇਂ ਮੌਜੂਦ ਅਮਨ ਅਰੋੜਾ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਨਜ਼ਰ ਆ ਰਹੇ ਨੇ। ਦਰਅਸਲ ਮਹਿਲਾ ਵਿੰਗ ਦੇ ਜਿਹੜੇ ਕਾਰਕੁਨ ਨੇ ਪਾਰਟੀ ਦੇ, ਉਹਨਾਂ ਦੇ ਨਾਲ ਇਹ ਮੁਲਾਕਾਤ ਹੋ ਰਹੀ ਸੀ। ਸਤਾਈ ਦੇ ਲਈ ਲਾਮਬੰਦ ਇਸ ਸਮੇਂ ਹਰ ਪਾਰਟੀ ਆਪਣੇ ਵਰਕਰਾਂ ਨੂੰ ਕਰਨ ਦੇ ਵਿੱਚ ਲੱਗੀ ਹੋਈ ਹੈ, ਪਰ ਜਦੋਂ ਅਮਨ ਅਰੋੜਾ ਨੂੰ ਇਸ ਸਵਾਲ ਪੁੱਛਿਆ ਗਿਆ ਤਾਂ ਇੱਕ ਤਰੀਕੇ ਨਾਲ ਉਹਨਾਂ ਨੇ ਕਿਨਾਰਾ ਇਸ ਬਿਆਨ ਤੋਂ ਕਰ ਲਿਆ। ਸਾਮ ਦਾਮ ਦੰਡ ਭੇਦ ਵਾਲੇ ਬਿਆਨ ਤੋਂ ਕਿਨਾਰਾ ਕੀਤਾ ਏ ਅਮਨ ਅਰੋੜਾ ਨੇ। ਉਹਨਾਂ ਨੇ ਕਿਹਾ ਕਿ ਮਨੀਸ਼ ਸਿਸੋਦੀਆ ਦੀ ਇਹ ਨਿੱਜੀ ਰਾਏ ਹੈ, ਇਹਨਾਂ ਦਾ ਨਿੱਜੀ ਬਿਆਨ ਹੈ। ਤਾਂ ਕਾਬਲੇ ਗੌਰ ਹੈ ਕਿ ਆਪਣੇ ਆਪ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਖੂਬ ਵਿਵਾਦ ਦੀ ਵਜ੍ਹਾ ਬਣਿਆ ਹੋਇਆ ਹੈ, ਜਿਸ ਦੇ ਵਿੱਚ ਸੁਨੀਲ ਜਾਖੜ ਤੋਂ ਲੈ ਕੇ ਸੁਖਬੀਰ ਬਾਦਲ ਤੱਕ ਇਸ ਬਿਆਨ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਘੇਰਦੇ ਰਹੇ ਨੇ। ਤੇ ਹੁਣ ਇਸ ਬਿਆਨ ਦੇ ਉੱਤੇ ਜਦੋਂ ਸਟੇਟਮੈਂਟ ਮੰਗੀ ਗਈ ਜਾਂ ਪੁੱਛਿਆ ਗਿਆ ਕਿ ਇਸ ਬਿਆਨ ਦਾ ਕੀ ਮਾਇਨੇ ਜਾਂ ਕੀ ਮਤਲਬ ਕੱਢਿਆ ਜਾਵੇ, ਤਾਂ ਫਿਲਹਾਲ ਤਾਂ ਕਿਨਾਰਾ ਕਰਦੀ ਆਮ ਆਦਮੀ ਪਾਰਟੀ ਨਜ਼ਰ ਆ ਰਹੀ ਹੈ। ਅਮਨ ਅਰੋੜਾ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਇਹ ਮਨੀਸ਼ ਸਿਸੋਦੀਆ ਦਾ ਨਿੱਜੀ ਬਿਆਨ ਹੈ। ਮਨੀਸ਼ ਸਿਸੋਦੀਆ ਆਮ ਆਦਮੀ ਪਾਰਟੀ ਦੀ ਜਿਹੜੀ ਟੌਪ ਲੀਡਰਸ਼ਿਪ ਹੈ ਉਹਨਾਂ ਦੇ ਵਿੱਚੋਂ ਇੱਕ ਹੈ। ਸਿੱਧਾ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦਾ ਨਾਮ ਲਿਆ ਜਾਂਦਾ ਹੈ ਜਦੋਂ ਆਮ ਆਦਮੀ ਪਾਰਟੀ ਦੇ ਟੌਪ ਦੇ ਦੋ ਵੱਡੇ ਆਗੂਆਂ ਦਾ ਨਾਮ ਲੈਣਾ ਹੋਵੇ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਵਿੱਚੋਂ ਇੱਕ ਨੇ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜਦੋਂ ਕੋਈ ਇੰਨੀ ਪਾਰਟੀ ਦੇ ਵਿੱਚ ਵੱਡਾ ਰੁਤਬਾ ਰੱਖਣ ਵਾਲਾ ਕੋਈ ਆਗੂ ਸਟੇਟਮੈਂਟ ਦਿੰਦਾ ਹੈ। ਤਾਂ ਅਮਨ ਅਰੋੜਾ ਉਸ ਸਟੇਟਮੈਂਟ ਤੋਂ ਫਿਲਹਾਲ ਕਿਨਾਰਾ ਕਰਦੇ ਨਜ਼ਰ ਆ ਰਹੇ ਨੇ। ਇਨਫੈਕਟ ਕਿਉਂਕਿ ਅਮਨ ਅਰੋੜਾ ਦੇ ਕੋਲ ਇਸ ਸਮੇਂ ਅਹੁਦਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਹੈ। ਉਹ ਬਤੌਰ ਪ੍ਰਧਾਨ ਆਮ ਆਦਮੀ ਪਾਰਟੀ ਕੈਬਨਿਟ ਮੰਤਰੀ ਵੀ ਹੈਗੇ ਨੇ ਪੰਜਾਬ ਦੇ, ਪਰ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਉਹ ਪ੍ਰਧਾਨ ਨੇ, ਤਾਂ ਇੱਕ ਵੱਡਾ ਅਹੁਦਾ ਡੈਫੀਨਿਟਲੀ ਉਹਨਾਂ ਦੇ ਕੋਲ ਹੈਗਾ ਏ। ਪਰ ਫਿਲਹਾਲ ਉਹ ਕਹਿ ਰਹੇ ਨੇ ਕਿ ਇਹ ਮਨੀਸ਼ ਸਿਸੋਦੀਆ ਦੀ ਨਿੱਜੀ ਸਟੇਟਮੈਂਟ ਹੈ। ਤੁਹਾਨੂੰ ਸੁਣਵਾਉਂਦੇ ਹਾਂ ਕੀ ਕੁਝ ਕਿਹਾ ਗਿਆ ਅਮਨ ਅਰੋੜਾ ਦੇ ਵੱਲੋਂ।
सिसोदिया जी की एक वीडियो वायरल हो रही है, जिसको लेकर बीजेपी ने चुनाव आयोग के पास शिकायत दर्ज करवाई है और कहा है कि सिसोदिया जी के खिलाफ कार्रवाई की जाए। उसको लेकर क्या कहेंगे सर आप?
देखो, ऐसा है कि वो बीजेपी का या किसी और पॉलिटिकल पार्टी का, वो उनका अपना राइट है कि वो कौन सी कॉन्स्टिट्यूशनल बॉडी को कहाँ अप्रोच करते हैं कुछ भी कहने के लिए। लेकिन जहाँ तक आम आदमी पार्टी का सवाल है, जहाँ तक पंजाब सरकार का सवाल है, जहाँ तक अरविंद केजरीवाल जी का सवाल है, आम आदमी पार्टी हमेशा अपने कामों के ऊपर, ਆਪਦੇ ਕੰਮਾਂ ਦੇ ਆਧਾਰ ਦੇ ਉੱਪਰ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਤੋਂ ਲੈ ਕੇ ਥੱਲੇ ਤੱਕ ਅਸੀਂ ਸਾਰੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ ਔਰ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਹੀ ਲੋਕਾਂ ਦੇ ਵਿੱਚ ਜਾਵਾਂਗੇ।
के लिए साम दाम दंड भेद सच झूठ।
ਤਾਂ ਸਿਸੋਦੀਆ ਦੀ ਸਟੇਟਮੈਂਟ ਦੇ ਉੱਤੇ ਇਸ ਸਮੇਂ ਖੂਬ ਸਿਆਸੀ ਤੌਰ ਤੇ ਪੰਜਾਬ ਦੇ ਵਿੱਚ ਬਵਾਲ ਹੈ, ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ। ਤੇ ਅਮਨ ਅਰੋੜਾ ਕਹਿ ਰਹੇ ਨੇ ਕਿ ਉਹਨਾਂ ਦਾ ਨਿੱਜੀ ਬਿਆਨ ਹੈ, ਪਾਰਟੀ ਦਾ ਬਿਆਨ ਇਸ ਨੂੰ ਨਾ ਸਮਝਿਆ ਜਾਵੇ। ਮੈਂ ਤੁਹਾਨੂੰ ਸੁਣਵਾਉਣਾ ਹੈ ਕਿ ਜਿਹੜੀ ਸਟੇਟਮੈਂਟ ਦੇ ਉੱਤੇ ਖੂਬ ਬਵਾਲ ਹੋ ਰਿਹਾ ਹੈ ਕਿ ਮਨੀਸ਼ ਸਿਸੋਦੀਆ ਦੇ ਵੱਲੋਂ ਬਿਆਨ ਕੀ ਦਿੱਤਾ ਗਿਆ ਸੀ।
सत्ताईस के चुनाव जितवाने के लिए साम दाम दंड भेद सच झूठ क्वेश्चन आंसर लड़ाई झगड़ा जो करना पड़ेगा करेंगे। तैयार है? सत्ताईस के चुनाव जितवाने के लिए साम दाम दंड भेद सच झूठ क्वेश्चन आंसर लड़ाई झगड़ा जो करना पड़ेगा करेंगे। तैयार है? सत्ताईस के चुनाव जितवाने के लिए साम दाम दंड भेद सच झूठ क्वेश्चन आंसर लड़ाई झगड़ा जो करना पड़ेगा करेंगे।
ਖੈਰ, ਬਿਆਨ ਨੂੰ ਲੈ ਕੇ ਖੂਬ ਬਵਾਲ ਹੋ ਰਿਹਾ ਹੈ। ਕਾਬਲੇ ਗੌਰ ਇਹ ਵੀ ਹੈ ਕਿ ਸਿਆਸੀ ਪਾਰਟੀਆਂ ਪੂਰੀ ਜਾਨ ਲਗਾਉਂਦੀਆਂ ਨੇ, ਹਰ ਹੀਲੇ ਵਸੀਲੇ ਜਿਹੜਾ ਇਲੈਕਸ਼ਨ ਉਹ ਜਿੱਤਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਜਦੋਂ ਖੁੱਲੇ ਤੌਰ ਦੇ ਉੱਤੇ ਇਸ ਤਰੀਕੇ ਦਾ ਬਿਆਨ ਦੇ ਦਿੱਤਾ ਜਾਵੇ ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦਾ ਮਾਮਲਾ ਹਾਈ ਕੋਰਟ ਪਹੁੰਚਿਆ ਹੋਇਆ ਤੇ ਮਾਮਲੇ ਦੇ ਵਿੱਚ ਐਸਆਈਟੀ ਨੇ ਹਾਈ ਕੋਰਟ ਦੇ ਵਿੱਚ ਇੱਕ ਹੋਰ ਰਿਪੋਰਟ ਸੌਂਪ ਦਿੱਤੀ ਹੈ। ਕੋਰਟ ਦੇ ਵੱਲੋਂ ਰਿਪੋਰਟ ਦੀ ਜਾਂਚ ਕੀਤੀ ਜਾਵੇਗੀ, ਉਸ ਨੂੰ ਗੋ ਥਰੂ ਹੋਣਗੇ ਇਸ ਪੂਰੀ ਰਿਪੋਰਟ ਦੇ ਉੱਤੇ। ਅਠਾਈ ਅਗਸਤ ਨੂੰ ਮਾਮਲੇ ਦੀ ਹੁਣ ਸੁਣਵਾਈ ਹੋਵੇਗੀ। ਕਾਬਲੇ ਗੌਰ ਹੈ ਕਿ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਬਿਸ਼ਨੋਈ ਦੇ ਦੋ ਇੰਟਰਵਿਊ ਇੱਕ ਨਿਊਜ਼ ਚੈਨਲ ਦੇ ਵੱਲੋਂ ਪ੍ਰਸਾਰਿਤ ਕੀਤੇ ਗਏ ਸੀ ਤੇ ਉਸ ਤੋਂ ਬਾਅਦ ਇਹ ਬਵਾਲ ਹੋਇਆ ਕਿ ਆਖਿਰ ਇੰਟਰਵਿਊ ਜੇਲ੍ਹ ਦੇ ਵਿੱਚੋਂ ਕਿਵੇਂ ਹੋ ਗਏ। ਤਾਂ ਫਿਰ ਕਲੀਅਰ ਹੁੰਦਾ ਹੈ ਅੱਗੇ ਜਾਂਚ ਤੋਂ ਬਾਅਦ ਕਿ ਇੱਕ ਇੰਟਰਵਿਊ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਹੋਇਆ ਤੇ ਇੱਕ ਪੰਜਾਬ ਦੇ ਵਿੱਚ ਖਰੜ ਸੀਆਈਏ ਸਟਾਫ ਦੇ ਵਿੱਚ ਜਦੋਂ ਰੱਖਿਆ ਗਿਆ ਸੀ ਲਾਰੈਂਸ ਬਿਸ਼ਨੋਈ ਨੂੰ ਤਾਂ ਉਸ ਸਮੇਂ ਇੰਟਰਵਿਊ ਹੋਇਆ ਸੀ। ਉਹ ਬਹੁਤ ਕਲੀਅਰ ਹੈ ਕਿਉਂਕਿ ਜੇ ਇੰਟਰਵਿਊ ਹੋਇਆ ਤਾਂ ਜੇਲ੍ਹ ਦੇ ਅੰਦਰ ਇੰਟਰਨੈਟ ਕਿਸੇ ਨੇ ਮੁਹੱਈਆ ਕਰਵਾਇਆ, ਕੈਮਰਾ ਮੁਹੱਈਆ ਕਰਵਾਇਆ, ਤਾਂ ਪੂਰਾ ਮਿਲੀ ਭੁਗਤ ਸੀ ਕਿਸੇ ਨਾ ਕਿਸੇ ਦੀ। ਖੈਰ, ਇਸ ਪੂਰੇ ਮਾਮਲੇ ਦੇ ਵਿੱਚ ਆਲਰੇਡੀ ਕਈ ਪੁਲਿਸ ਮੁਲਾਜ਼ਮਾਂ ਦੇ ਉੱਤੇ ਗਾਜ ਡਿੱਗ ਚੁੱਕੀ ਹੈ। ਐਸਆਈਟੀ ਬਣਾ ਦਿੱਤੀ ਗਈ ਸੀ ਅਦਾਲਤ ਦੇ ਵੱਲੋਂ, ਤਾਂ ਉਹ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਜਾਰੀ ਹੈ ਤੇ ਸਭ ਦੇ ਵਿਚਾਲੇ ਹੁਣ ਇੱਕ ਹੋਰ ਰਿਪੋਰਟ ਸੌਂਪੀ ਗਈ ਹੈ ਔਰ ਮਾਮਲੇ ਦੀ ਅਗਲੀ ਸੁਣਵਾਈ ਅਠਾਈ ਤਰੀਕ ਨੂੰ ਹੋਣੀ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੁਪਰੀਮ ਕੋਰਟ ਨੇ ਪੰਜਾਬ ਦੇ ਗਿਆਰਾਂ ਅਠਵੰਜਾ ਅਸਿਸਟੈਂਟ ਪ੍ਰੋਫੈਸਰਸ ਅਤੇ ਲਾਇਬ੍ਰੇਰੀਅਨ ਨੂੰ ਵੱਡੀ ਰਾਹਤ ਦਿੱਤੀ। ਕੋਰਟ ਨੇ ਆਦੇਸ਼ ਦਿੱਤੇ ਨੇ ਕਿ ਨਵੀਂ ਭਰਤੀ ਹੋਣ ਤੱਕ ਇਹਨਾਂ ਦੀਆਂ ਸੇਵਾਵਾਂ ਜਾਰੀ ਰਹਿਣਗੀਆਂ। ਦਰਅਸਲ ਪੰਜਾਬ ਸਰਕਾਰ ਨੇ ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਸੀ ਅਤੇ ਇਹਨਾਂ ਪ੍ਰੋਫੈਸਰਸ ਦੀਆਂ ਸੇਵਾਵਾਂ ਬਣਾਏ ਰੱਖਣ ਦੀ ਇਜਾਜ਼ਤ ਮੰਗੀ ਸੀ। ਜ਼ਿਕਰ ਖਾਸ ਹੈ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਭਰਤੀ ਨੂੰ ਸੁਪਰੀਮ ਕੋਰਟ ਨੇ ਰੱਦ ਕੀਤਾ, ਜਿਸ ਦੇ ਵਿੱਚ ਅਸਿਸਟੈਂਟ ਪ੍ਰੋਫੈਸਰਸ ਅਤੇ ਲਾਇਬ੍ਰੇਰੀਅਨ ਦਾ ਭਵਿੱਖ ਸੰਕਟ ਦੇ ਵਿੱਚ ਸੀ। ਪਰ ਹੁਣ ਕੋਰਟ ਨੇ ਫਿਲਹਾਲ ਇਹਨਾਂ ਦੀ ਨੌਕਰੀ ਬਚਾਈ ਹੈ। ਆਦੇਸ਼ ਦੇ ਨਾਲ ਹਜ਼ਾਰਾਂ ਪਰਿਵਾਰਾਂ ਨੂੰ ਰਾਹਤ ਮਿਲੀ ਹੈ। ਨਾਲ ਹੀ ਸਰਕਾਰ ਨੂੰ ਵੀ ਨਵਾਂ ਸਮਾਂ ਮਿਲਿਆ ਕਿ ਟਰਾਂਸਪੇਰੈਂਟ ਭਰਤੀ ਪ੍ਰਕਿਰਿਆ ਪੂਰੀ ਕਰਕੇ ਕਾਲਜ ਦੇ ਵਿੱਚ ਸਥਾਈ ਸਟਾਫ ਨਿਯੁਕਤ ਕੀਤਾ ਜਾ ਸਕੇ।
ਤਾਂ ਫਿਲਹਾਲ ਦੇ ਲਈ ਗਿਆਰਾਂ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨਸ ਦੇ ਉੱਤੇ ਜਿਹੜੀ ਤਲਵਾਰ ਨੌਕਰੀ ਦੀ ਲਟਕ ਗਈ ਸੀ ਜਾਂ ਨੌਕਰੀ ਜਾਂਦੀ ਨਜ਼ਰ ਆ ਰਹੀ ਸੀ, ਉਸ ਦੇ ਵਿੱਚ ਥੋੜੀ ਜਿਹੀ ਰਾਹਤ ਜ਼ਰੂਰ ਮਿਲੀ ਹੋਈ ਦਿਖ ਰਹੀ ਹੈ। ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਗਨੀਵ ਕੌਰ ਮਜੀਠੀਆ ਦੀ। ਗਨੀਵ ਕੌਰ ਮਜੀਠੀਆ ਮਜੀਠਾ ਹਲਕੇ ਤੋਂ ਵਿਧਾਇਕ ਨੇ, ਬਿਕਰਮ ਸਿੰਘ ਮਜੀਠੀਆ ਦੇ ਪਤਨੀ ਨੇ। ਗਨੀਵ ਕੌਰ ਮਜੀਠੀਆ ਦੀ ਇੱਕ ਪਟੀਸ਼ਨ ਹੈ ਹਾਈ ਕੋਰਟ ਤੋਂ ਲੈ ਕੇ ਪਹੁੰਚੇ, ਜਿਸ ਮਾਮਲੇ 'ਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ। ਦਰਅਸਲ ਗਨੀਵ ਕੌਰ ਮਜੀਠੀਆ ਨੇ ਵਿਜੀਲੈਂਸ ਦੇ ਵੱਲੋਂ ਦਸ ਅਗਸਤ ਨੂੰ ਉਹਨਾਂ ਨੂੰ ਜਾਰੀ ਹੋਏ ਉਸ ਨੋਟਿਸ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਤੋਂ ਜਾਇਦਾਦ ਦਾ ਬਿਊਰਾ ਮੰਗਿਆ ਗਿਆ ਹੈ। ਮਾਮਲੇ ਦੀ ਅਗਲੀ ਸੁਣਵਾਈ ਹੁਣ ਛੱਬੀ ਸਤੰਬਰ ਨੂੰ ਹੋਵੇਗੀ।
ਹਾਈ ਕੋਰਟ ਵਿੱਚ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਜਵਾਬ ਮੰਗਿਆ, ਜਿਹਦੀ ਸੁਣਵਾਈ ਹੁਣ ਛੱਬੀ ਸਤੰਬਰ ਨੂੰ ਹੋਏਗੀ। ਹਾਲਾਂਕਿ ਪੰਜਾਬ ਸਰਕਾਰ ਦੇ ਵਕੀਲ ਦਾ ਇਹ ਕਹਿਣਾ ਹੈ ਕਿ ਗਨੀਵ ਕੌਰ ਇਸ ਮਾਮਲੇ 'ਚ ਆਰੋਪੀ ਨਹੀਂ, ਸਿਰਫ ਉਹਨਾਂ ਨੂੰ ਬਤੌਰ ਗਵਾਹ ਬੁਲਾਇਆ ਗਿਆ। ਲੇਕਿਨ ਨੋਟਿਸ ਜਦੋਂ ਭੇਜਿਆ ਗਿਆ ਤਾਂ ਗਨੀਵ ਕੌਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਹੈ। ਹੁਣ ਦੇਖਣਾ ਹੋਏਗਾ ਕਿ ਛੱਬੀ ਸਤੰਬਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਵਿੱਚ ਅੱਗੇ ਮਾਮਲਾ ਕਿਵੇਂ ਵਧਦਾ।
ਦੱਸ ਦਈਏ ਕਿ ਵਿਜੀਲੈਂਸ ਬਿਊਰੋ ਨੇ ਪੱਚੀ ਜੂਨ ਨੂੰ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ 'ਚ ਗਨੀਵ ਕੌਰ ਮਜੀਠੀਆ ਦੇ ਪਤੀ ਬਿਕਰਮ ਸਿੰਘ ਮਜੀਠੀਆ ਨੂੰ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਸੀ। ਇਸ ਵਾਰ ਜਾਂਚ ਦਾ ਦਾਇਰਾ ਹਿਮਾਚਲ, ਦਿੱਲੀ ਅਤੇ ਯੂਪੀ ਤੱਕ ਫੈਲਿਆ ਹੈ। ਇਸ ਕੜੀ ਦੇ ਵਿੱਚ ਗਨੀਵ ਕੌਰ ਮਜੀਠੀਆ ਤੋਂ ਵੀ ਜਾਇਦਾਦ ਦਾ ਬਿਊਰਾ ਮੰਗਿਆ ਗਿਆ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਹੁਣ ਪਾਣੀ ਦੀ ਸਥਿਤੀ ਤੁਹਾਨੂੰ ਪੰਜਾਬ 'ਚ ਦਿਖਾਵਾਂਗੇ। ਫਾਜ਼ਿਲਕਾ ਦੇ ਵਿੱਚ ਸਤਲੁਜ ਦੇ ਕਿਨਾਰੇ ਬਸੇ ਪਿੰਡ ਮੁਹਾਰ ਜਮਸ਼ੇਰ ਤੇ ਮੁਹਾਰ ਖੀਵਾ ਦੇ ਵਿੱਚ ਹੜ੍ਹ ਦਾ ਸੰਕਟ ਡੂੰਘਾ ਹੋ ਰਿਹਾ। ਉੱਥੇ ਵਿਧਾਇਕ ਵੀ ਪਹੁੰਚੇ ਨੇ ਸਬਨਾ, ਔਰ ਸਥਿਤੀ ਇਸ ਸਮੇਂ ਇਹ ਹੈ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਪ੍ਰਭਾਵਿਤ ਹੋਏ ਨੇ ਔਰ ਬਹੁਤ ਵੱਡਾ ਰਕਬਾ ਫਸਲ ਦਾ ਨੁਕਸਾਨਿਆ ਪਿਆ। ਹਾਲ ਇਹ ਹੈ ਕਿ ਪਿੰਡ ਦੇ ਚਾਰੋਂ ਪਾਸੇ ਪਾਣੀ ਹੀ ਪਾਣੀ ਹੈ। ਇਸ ਵਿਚਾਲੇ ਇੱਥੇ ਵਿਧਾਇਕ ਨਰਿੰਦਰਪਾਲ ਸਿੰਘ ਸਬਨਾ ਵੀ ਹਾਲਾਤ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਅਤੇ ਜਲਥਲ ਹੋ ਚੁੱਕੇ ਪਿੰਡ ਦੇ ਵਿੱਚ ਪਿੰਡ ਵਾਲਿਆਂ ਦੇ ਨਾਲ ਟਰੈਕਟਰ ਦੇ ਉੱਤੇ ਬੈਠ ਕੇ ਦੌਰਾ ਵੀ ਕੀਤਾ। ਪਿੰਡ ਦੇ ਵਿੱਚ ਕਈ ਏਕੜ ਫਸਲ ਪਾਣੀ 'ਚ ਡੁੱਬ ਕੇ ਤਬਾਹ ਹੋ ਚੁੱਕੀ ਹੈ ਅਤੇ ਜਿੱਥੇ ਜ਼ਿਆਦਾਤਰ ਮਿੱਟੀ ਦੇ ਘਰ ਨੇ ਜੋ ਪਾਣੀ ਵਧਣ ਦੇ ਨਾਲ ਖਤਰੇ ਦੇ ਵਿੱਚ ਨੇ।
ਪਾਣੀ ਸਾਡੇ ਸਾਰ ਚਫੇਰੇ ਹੋ ਚੁੱਕਾ ਹੈ, ਫਸਲ ਸਾਡੇ ਡੁੱਬੇ ਪਏ, ਕੱਚੀਆਂ ਜ਼ਮੀਨਾਂ ਸਾਡੀਆਂ ਨੇ, ਕੋਈ ਮੁਆਵਜ਼ਾ ਨਹੀਂ। ਜ਼ਮੀਨਾਂ ਦੋ ਹਜ਼ਾਰ ਸੱਤ ਟੁੱਟੀਆਂ ਵੀ ਨੇ, ਸਾਡਾ ਕੋਈ ਹੱਲ ਨਹੀਂ ਹੁੰਦਾ। ਮੇਨ ਮੁੱਦਾ ਸਾਡੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ ਜਿਹੜੀਆਂ ਤੋੜੀਆਂ ਗਈਆਂ।
ਸਰਹੱਦੀ ਪਿੰਡ ਮੁਹਾਰ ਖੀਵਾ ਦੇ ਵਿੱਚ ਵਿਧਾਇਕ ਸਬਨਾ ਨੇ ਆਪਣੀ ਜੇਬ ਤੋਂ ਪੈਸੇ ਕੱਢੇ, ਲੋਕਾਂ ਨੂੰ ਫੌਰਨ ਬੰਨ ਬਣਾਉਣ ਦੇ ਲਈ ਮਦਦ ਕੀਤੀ ਤਾਂ ਕਿ ਲੋਕ ਸਤਲੁਜ ਤੇ ਪਾਣੀ ਦੇ ਕਹਿਰ ਤੋਂ ਬਚ ਸਕਣ।
ਜੋ ਸਾਡਾ ਪਿੰਡ ਲਗਭਗ ਚਾਰਾਂ ਪਾਸੋਂ ਹੀ ਜਿਹੜਾ ਪਾਕਿਸਤਾਨ ਦੇ ਬਾਰਡਰ ਤੋਂ ਘਿਰਿਆ ਹੋਇਆ ਹੈ ਔਰ ਆਪਾਂ ਦੇਖ ਰਹੇ ਹਾਂ ਜਿਹੜਾ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਵਧਣ ਕਰਕੇ ਸਾਰਾ ਪਿੰਡ ਜਿਹੜਾ ਸਤਲੁਜ ਦੇ ਦਰਿਆ ਦੇ ਪਾਣੀ ਤੋਂ ਘਿਰ ਚੁੱਕਿਆ ਹੈ। ਔਰ ਮੈਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਮੈਂ ਪੰਜ ਦਿਨ ਪਹਿਲਾਂ ਵੀ ਆਇਆ ਸੀ, ਉਦੋਂ ਇੰਨਾ ਪਾਣੀ ਨਹੀਂ ਸੀ।
ਜਿਵੇਂ ਜਿਵੇਂ ਪਾਣੀ ਦਾ ਪੱਧਰ ਵੱਧ ਰਿਹਾ ਹੈ, ਪਾਣੀ ਲੋਕਾਂ ਦੇ ਘਰਾਂ ਤੱਕ ਵੀ ਪਹੁੰਚ ਰਿਹਾ ਹੈ। ਅਜਿਹੇ 'ਚ ਦਹਿਸ਼ਤ ਵੀ ਵੱਧ ਰਹੀ ਹੈ।
ਜੀ, ਚਿੰਤਾ ਤਾਂ ਲਾਜ਼ਮੀ ਤੌਰ ਤੇ ਹੈ, ਕਿਉਂਕਿ ਲਗਾਤਾਰ ਬਰਸਾਤ ਦਾ ਦੌਰ ਜਾਰੀ ਹੈ ਔਰ ਅਗਲੇ ਕੁਝ ਦਿਨ ਵੀ ਬਰਸਾਤ ਦਾ ਅਲਰਟ ਦਿੱਤਾ ਗਿਆ ਹੈ ਔਰ ਪਹਾੜਾਂ ਦੇ ਵਿੱਚ ਪੈ ਰਹੀ ਬਰਸਾਤ ਦਾ ਅਸਰ ਵੀ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਪੈਂਦਾ, ਖਾਸ ਤੌਰ ਤੇ ਪਹਾੜਾਂ ਵਾਲਾ ਮੀਂਹ ਹੀ ਪਰੇਸ਼ਾਨ ਕਰ ਰਿਹਾ ਹੈ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ ਦੁਆਬੇ ਵਾਲੇ ਪਾਸੇ। ਟਾਂਡਾ ਦੇ ਵਿੱਚ ਹੜ੍ਹ ਦੇ ਨਾਲ ਪ੍ਰਭਾਵਿਤ ਲੋਕ ਆਪਣੇ ਘਰ ਛੱਡਣ ਨੂੰ ਵੀ ਮਜਬੂਰ ਨੇ। ਉੱਥੇ ਵੀ ਦੇਖੋ ਸਥਿਤੀ ਕੀ ਹੈ, ਬਹੁਤ ਫਸਲਾਂ ਨੁਕਸਾਨੀਆਂ ਗਈਆਂ ਨੇ, ਘਰਾਂ ਦੇ ਵਿੱਚ ਵੀ ਬਹੁਤ ਨੁਕਸਾਨ ਹੋਇਆ। ਅਬਦੁੱਲਾਪੁਰ ਪਿੰਡ ਦੇ ਵਿੱਚ ਪਾਣੀ ਦੀ ਮਾਰ ਦੀ ਵਜ੍ਹਾ ਨਾਲ ਲੋਕ ਤਕਰੀਬਨ ਦਸ ਦਿਨਾਂ ਤੋਂ ਆਪਣੇ ਘਰਾਂ ਨੂੰ ਛੱਡ ਕੇ ਇਬਰਾਹਿਮਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਨ ਲੈਣ ਦੇ ਲਈ ਮਜਬੂਰ ਨੇ। ਛੋਟੇ-ਛੋਟੇ ਬੱਚੇ, ਮਹਿਲਾਵਾਂ ਅਤੇ ਬਜ਼ੁਰਗ ਬੇਘਰ ਹੋ ਕੇ ਹੁਣ ਗੁਰਦੁਆਰੇ ਦੇ ਵਿੱਚ ਡਟੇ ਨੇ।
ਟਾਂਡਾ ਦੇ ਪਿੰਡਾਂ ਵਿੱਚ ਮੌਜੂਦ ਹਾਂ, ਜਿੱਥੇ ਇਸ ਵੇਲੇ ਹੜ੍ਹ ਦਾ ਪਾਣੀ ਮਾਰੋ ਮਾਰ ਕਰਦਾ ਅੱਗੇ ਵਧ ਰਿਹਾ ਹੈ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਹੱਦ ਤੋਂ ਪਾਰ ਹੋਣ ਤੋਂ ਬਾਅਦ ਕਈ ਪਿੰਡਾਂ ਦੇ ਆਸ-ਪਾਸ ਪਾਣੀ ਨੇ ਘੇਰਾ ਪਾ ਲਿਆ। ਅਬਦੁੱਲਾਪੁਰ ਪਿੰਡ ਇੱਥੋਂ ਮਹਿਜ਼ ਦੋ ਢਾਈ ਕਿਲੋਮੀਟਰ ਪਿੱਛੇ ਆ, ਜਿਹੜਾ ਇਸ ਵੇਲੇ ਪਾਣੀ ਨਾਲ ਘਿਰ ਚੁੱਕਿਆ।
ਗੁਰਦੁਆਰਾ ਸਾਹਿਬ ਦੇ ਵਿੱਚ ਪੀੜਤ ਲੋਕਾਂ ਦੇ ਲਈ ਲੰਗਰ ਦਾ ਇੰਤਜ਼ਾਮ ਹੈ। ਲਗਾਤਾਰ ਰਾਸ਼ਨ ਅਤੇ ਜ਼ਰੂਰੀ ਸਮਾਨ ਲੈ ਕੇ ਸੰਗਤ ਪਹੁੰਚ ਰਹੀ ਹੈ।
ਪਸ਼ੂ ਡੰਗਰ ਜਿਹੜੇ ਪਿੱਛੇ ਉਹ ਪਿੰਡ ਹੀ ਨੇ ਕਿ ਲਿਆਂਦੇ ਉਹ ਵੀ ਕੱਢ ਕੇ?
ਨਹੀਂ, ਲੈ ਆਂਦੇ ਨੇ, ਲੈ ਆਂਦੇ ਨੇ। ਸਾਡੇ ਅੱਗੇ ਅਠਾਸੀ ਵਾਲੇ ਹੜ੍ਹ ਪਚਵੰਜਾ ਜੀ ਰੁੜੇ ਨੇ, ਸਾਡਾ ਕੁਝ ਨਹੀਂ ਬਣਿਆ।
ਸਥਿਤੀ ਨੂੰ ਦੇਖਦੇ ਹੋਏ ਗੁਰੂ ਘਰ ਦੇ ਵਿੱਚ ਹੀ ਮੈਡੀਕਲ ਟੀਮਾਂ ਵੀ ਮੌਕੇ ਤੇ ਮੌਜੂਦ ਨੇ ਤਾਂ ਕਿ ਕਿਸੇ ਵੀ ਐਮਰਜੈਂਸੀ ਸਥਿਤੀ ਦੇ ਨਾਲ ਨਜਿੱਠਿਆ ਜਾ ਸਕੇ। ਇਸ ਸਮੇਂ ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਬਿਕਰਮ ਮਜੀਠੀਆ ਦੀ ਬੇਲ ਪਟੀਸ਼ਨ ਖਾਰਜ ਹੋ ਗਈ ਹੈ। ਮੋਹਾਲੀ ਕੋਰਟ ਨੇ ਬੇਲ ਪਟੀਸ਼ਨ ਖਾਰਜ ਕਰ ਦਿੱਤੀ ਹੈ। ਬਿਕਰਮ ਮਜੀਠੀਆ ਦੇ ਨਾਲ ਜੁੜੀ ਇਸ ਸਮੇਂ ਦੀ ਬਹੁਤ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਬਿਕਰਮ ਸਿੰਘ ਮਜੀਠੀਆ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਵਿਜੀਲੈਂਸ ਨੇ ਉਹਨਾਂ ਨੂੰ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਔਰ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਅਕਾਲੀ ਦਲ ਨੇ ਸਵਾਲ ਚੁੱਕੇ ਤੇ ਇਸ ਸਭ ਦੇ ਵਿਚਾਲੇ ਬਿਕਰਮ ਮਜੀਠੀਆ ਦੇ ਵਕੀਲਾਂ ਦੇ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਨੂੰ ਚੈਲੰਜ ਕੀਤਾ ਗਿਆ ਸੀ। ਖੈਰ, ਮੋਹਾਲੀ ਕੋਰਟ ਦੇ ਵਿੱਚ ਇਹ ਪੂਰਾ ਮਾਮਲਾ ਸੀ। ਬਿਕਰਮ ਮਜੀਠੀਆ ਦੀ ਬੇਲ ਦੀ ਪਟੀਸ਼ਨ ਦੇ ਉੱਤੇ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਲਗਾਤਾਰ ਜਿਹੜੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਵੀ, ਦੂਜੇ ਪਾਸੇ ਵਿਜੀਲੈਂਸ ਦੇ ਜਿਹੜੇ ਵਕੀਲ ਨੇ ਉਹਨਾਂ ਦੇ ਵੱਲੋਂ ਵੀ, ਔਰ ਕਰੀਬ ਇੱਕ ਹਫ਼ਤੇ ਬਾਅਦ ਹੁਣ ਫੈਸਲਾ ਆਇਆ ਹੈ। ਨਾਭਾ ਜੇਲ੍ਹ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਬਿਕਰਮ ਮਜੀਠੀਆ ਬੰਦ ਨੇ। ਕਾਬਲੇ ਗੌਰ ਹੈ, ਪੱਚੀ ਜੂਨ ਨੂੰ ਉਹਨਾਂ ਨੂੰ ਉਹਨਾਂ ਦੀ ਅੰਮ੍ਰਿਤਸਰ ਵਾਲੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਵਿਜੀਲੈਂਸ ਦੇ ਵੱਲੋਂ ਔਰ ਇਲਜ਼ਾਮ ਸਨ ਕਿ ਉਹਨਾਂ ਨੇ ਉਹਨਾਂ ਕੋਲ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਉਹਨਾਂ ਦੇ ਉੱਤੇ ਪੂਰਾ ਮਾਮਲਾ ਜਿਹੜੀ ਐਫ ਆਈ ਆਰ ਉਹ ਕੀਤੀ ਗਈ। ਔਰ ਇਸ ਸਮੇਂ ਵੱਡੀ ਤੇ ਅਹਿਮ ਖਬਰ ਹੈ, ਬਿਕਰਮ ਮਜੀਠੀਆ ਦੀ ਬੇਲ ਪਟੀਸ਼ਨ ਖਾਰਿਜ ਕਰ ਦਿੱਤੀ ਗਈ ਹੈ, ਯਾਨੀ ਕਿ ਫਿਲਹਾਲ ਰਾਹਤ ਨਹੀਂ ਹੈ ਬਿਕਰਮ ਮਜੀਠੀਆ ਨੂੰ। ਇਸ ਦਾ ਸਿੱਧਾ ਜਿਹਾ ਮਤਲਬ ਇਹ ਵੀ ਹੈ ਕਿ ਬਿਕਰਮ ਮਜੀਠੀਆ ਨੂੰ ਫਿਲਹਾਲ ਜੇਲ੍ਹ ਦੇ ਵਿੱਚ ਹੀ ਰਹਿਣਾ ਹੋਏਗਾ। ਮੋਹਾਲੀ ਕੋਰਟ ਨੇ ਖਾਰਿਜ ਕੀਤੀ ਹੈ ਤਾਂ ਡੈਫੀਨਿਟਲੀ ਜਿਹੜਾ ਉਹਨਾਂ ਦੇ ਕੋਲ ਅਧਿਕਾਰ ਹੈ ਕਿ ਉੱਤੇ ਦੀ ਅਦਾਲਤ ਦੇ ਵਿੱਚ ਉਹ ਜ਼ਰੂਰ ਬੇਲ ਪਟੀਸ਼ਨ ਪਾ ਸਕਦੇ ਨੇ ਜਾਂ ਜਿਹੜਾ ਹੁਣ ਫੈਸਲਾ ਉਸ ਨੂੰ ਚੈਲੰਜ ਕਰ ਸਕਦੇ ਨੇ। ਰੁਖ ਕਰਦੇ ਹਾਂ ਸਿੱਧਾ ਮੋਹਾਲੀ ਤੋਂ, ਸਾਡੇ ਸਹਿਯੋਗੀ ਇਸ ਸਮੇਂ ਮਨੋਜ ਰਾਠੀ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਾਂਗੇ। ਮਨੋਜ, ਕੀ ਕੁਝ ਤੁਹਾਡੇ ਕੋਲ ਇਨਫੋਰਮੇਸ਼ਨ ਹੈ? Manoj, over to you.
ਬਿਲਕੁਲ ਬਿਲਕੁਲ ਗੌਰਵ, ਬਿਕਰਮ ਮਜੀਠੀਆ ਦੀ ਬੇਲ ਐਪਲੀਕੇਸ਼ਨ ਡਿਸਮਿਸ ਹੋ ਚੁੱਕੀ ਹੈ ਤੇ ਕਾਫੀ ਜਿਹੜੀ ਹੈਗੀ ਸੁਣਵਾਈ ਹੋਈ, ਕਾਫੀ ਕਹਿ ਸਕਦੇ ਕਿ ਪੰਜ ਤੋਂ ਛੇ ਮੋਹਾਲੀ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਲੇਕਿਨ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਕਾਫੀ ਚੀਜ਼ਾਂ ਚੱਲ ਰਹੀ ਸੀ, ਆਰਗੂਮੈਂਟ ਪੂਰੇ ਹੋ ਚੁੱਕੇ ਸੀ ਤੇ ਹੁਣ ਬੇਲ ਐਪਲੀਕੇਸ਼ਨ ਡਿਸਮਿਸ ਕਰ ਦਿੱਤੀ ਗਈ ਹੈ। ਜਿਹੜੇ ਸਰਕਾਰੀ ਵਕੀਲ ਨੇ, ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਾਂਗੇ, ਕਿਉਂਕਿ ਅੱਜ ਦੀ ਜਿਹੜੀ ਬੇਲ ਐਪਲੀਕੇਸ਼ਨ ਤੇ ਸਾਰਿਆਂ ਦੀ ਨਿਗਾਹ ਸੀਗੀ ਤੇ ਐਡਵੋਕੇਟ ਕੀ ਕਹਿੰਦੇ, ਇਹ ਤੁਹਾਨੂੰ ਸੁਣਾ ਦਿੰਦੇ।
ਅੱਜ ਜਿਹੜੀ ਬੇਲ ਸੀ, ਜਿਹੜੀ ਬੇਲ ਪਟੀਸ਼ਨ ਫਾਈਲ ਕੀਤੀ ਗਈ ਸੀ ਬਿਕਰਮ ਸਿੰਘ ਮਜੀਠੀਆ ਵੱਲੋਂ, ਉਹ ਜਿਹੜੀ ਪਟੀਸ਼ਨ ਜਿਹੜੀ ਹੈ ਅੱਜ ਕੋਰਟ ਨੇ ਖਾਰਿਜ ਕਰ ਦਿੱਤੀ ਗਈ ਹੈ। ਇੱਕ ਮਹੀਨੇ ਤੋਂ ਜਿਹੜੇ ਆਰਗੂਮੈਂਟਸ ਇਹਦੇ ਵਿੱਚ ਚੱਲ ਰਹੇ ਸੀ, ਉਹਨਾਂ ਨੂੰ ਦੇਖਣ ਤੋਂ ਬਾਅਦ ਸਾਰਾ ਕੋਰਟ ਨੇ ਜਿਹੜਾ ਅੱਜ ਬੇਲ ਪਟੀਸ਼ਨ ਡਿਸਮਿਸ ਕੀਤੀ ਹੈ। ਮੇਨਲੀ ਦੋ ਗਰਾਊਂਡਸ ਦੇ ਉੱਤੇ, ਇੱਕ ਤਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ ਤੇ ਨਾਲ ਹੀ ਗ੍ਰੇਵ ਆਫੈਂਸ ਹੈ, ਤੇ ਬਾਕੀ ਜੋ ਕੁਝ ਡਿਊਰਿੰਗ ਆਹ ਪਟੀਸ਼ਨ ਦੇ ਹੋਇਆ ਸੀਗਾ, ਉਹ ਸਾਰਾ ਤੁਹਾਨੂੰ ਪੀਆਈਪੀ ਜੀ ਇੱਕ ਵਾਰ ਦੱਸ ਦੇਣਾ।
ਠੀਕ ਹੈ, ਤੇ ਇਹ ਬਹੁਤ ਚੀਜ਼ਾਂ ਨੇ ਪੈਰੀ ਜੀ, ਕਿਉਂਕਿ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਬਹੁਤ ਅਹਿਮ ਹੈ।
ਤੇ ਬੀਬੀ ਸਾਹਿਬ, ਕੀ ਲੱਗਿਆ ਤੇ
ਅਦਾਲਤ ਨੇ ਜਿੰਨੇ ਵੀ ਤੱਥ ਸੀਗੇ, ਪਿਛਲੇ ਕਈ ਦਿਨਾਂ ਤੋਂ ਬਹਿਸ ਲਗਾਤਾਰ ਚੱਲ ਰਹੀ ਸੀਗੀ, ਹਰ ਪੁਆਇੰਟ ਤੇ ਪੁਆਇੰਟ ਟੂ ਪੁਆਇੰਟ ਜੱਜ ਸਾਹਿਬ ਨੇ ਹਰ ਗੱਲ ਤੇ ਉਹਨਾਂ ਨੇ ਬਹਿਸ ਕੀਤੀ, ਪੁਆਇੰਟ ਟੂ ਪੁਆਇੰਟ ਫਿਰ ਅਸੀਂ ਹਰ ਗੱਲ ਦਾ ਜਵਾਬ ਦਿੱਤਾ। ਮਾਨਯੋਗ ਅਦਾਲਤ ਨੇ ਹਰ ਪੁਆਇੰਟ ਨੂੰ ਤਸੱਲੀ ਨਾਲ ਸੁਣਿਆ, ਲਾਅ ਦੇਖਿਆ ਤੇ ਆਫੈਂਸ ਦੀ ਜਿਹੜੀ ਗ੍ਰੈਵਿਟੀ ਦੇਖੀ, ਤੇ ਫਿਰ ਉਸ ਤੋਂ ਬਾਅਦ ਜਿੰਨੇ ਵੀ ਉਹਨਾਂ ਨੇ ਆਪਣੇ ਵੱਲੋਂ ਤੱਥ ਰੱਖੇ ਸੀਗੇ ਕਿ ਇਹ ਪਹਿਲਾਂ ਹੋ ਗਿਆ, ਬਾਅਦ 'ਚ ਹੋ ਗਿਆ, ਉਹ ਸਾਰੀਆਂ ਗੱਲਾਂ ਨੂੰ ਅਦਾਲਤ ਨੇ ਘੋਖਿਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਡਿਸਮਿਸ ਕੀਤੀ ਹੈ।
ਅੱਛਾ, ਕਿਉਂਕਿ ਸਰ ਕਾਫੀ ਲੰਬਾ ਜਿਹੜੀ ਹੈਗੀ ਸੁਣਵਾਈ, ਕਰੀਬ ਇੱਕ ਮਹੀਨਾ ਜਿਹੜੀ ਹੈਗੀ ਹੈ ਚੱਲੀ ਹੈ।
ਹਾਂਜੀ ਹਾਂਜੀ
ਫੈਕਟ ਤੁਹਾਡੇ ਵੱਲੋਂ ਵੀ ਰੱਖੇ ਗਏ ਸੀਗੇ, ਤੁਹਾਡੇ ਵੱਲੋਂ ਵੀ ਕਾਫੀ ਜਿਹੜੇ ਆਰਗੂਮੈਂਟਸ ਰੱਖੇ ਗਏ ਸੀ, ਕਾਫੀ ਲੰਬਾ ਕਹਿ ਸਕਦੇ ਹਾਂ ਕਿ ਇਹ ਜਿਹੜੀ ਬਿੱਲ ਐਪਲੀਕੇਸ਼ਨ ਤੋਂ ਸੁਣਵਾਈ ਹੋਈ।
ਜੀ ਹਾਂਜੀ ਬਿਲਕੁਲ ਜੀ, ਉਹਨਾਂ ਨੇ ਜਿਹੜੀ ਬੇਲ ਐਪਲੀਕੇਸ਼ਨ ਹੈ ਉਹੀ ਬਹੁਤ ਵੱਡੀ ਜਿਹੜੀ ਹੈ ਫਾਈਲ ਕੀਤੀ ਸੀਗੀ ਤੇ ਮੇਰੇ ਖਿਆਲ ਛੇ ਸੌ ਪੇਜਾਂ ਦੀ ਸੀਗੀ ਉਹ ਬੇਲ ਐਪਲੀਕੇਸ਼ਨ। ਫਿਰ ਉਹਦੀ ਕੱਲੀ ਕੱਲੀ ਗੱਲ ਦੇ ਪਿੱਛੇ ਉਹਨਾਂ ਨੇ ਹਰ ਇੱਕ ਡਾਕੂਮੈਂਟ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਸਾਰੀ ਜਿਹੜੀਆਂ ਵੀ ਮਿਸ ਪ੍ਰੋਜੈਕਸ਼ਨ ਸੀਗੀਆਂ, ਜਿਹੜੀਆਂ ਗੱਲਾਂ ਨੂੰ ਘੁਮਾ ਕੇ ਕੀਤਾ ਜਾ ਰਿਹਾ ਸੀਗਾ, ਉਹਨਾਂ ਸਾਰੀਆਂ ਗੱਲਾਂ ਦਾ ਫਿਰ ਸਹੀ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਰਲ ਕੇ ਉਹਦਾ ਜਵਾਬ ਬਣਾਇਆ, ਫਾਈਲ ਕੀਤਾ ਤੇ ਆਨਰੇਬਲ ਕੋਰਟ ਵਿੱਚ ਆਰਗਿਊ ਕੀਤਾ ਤੇ ਫਿਰ ਕੋਰਟ ਨੂੰ ਅਸੀਂ ਦਿਖਾਇਆ ਕਿ ਕਿਵੇਂ ਕਿੰਨਾ ਗ੍ਰੇਵ ਆਫੈਂਸ ਹੈ ਤੇ ਕਿੰਨੇ ਫੈਕਟਸ ਹੈਗੇ ਨੇ ਇਹਦੇ ਵਿੱਚ।
ਤੇ ਹੁਣ ਅਗਲੀ ਰੈਮਡੀ ਕੀ ਹੈਗੀ ਹੈ ਜੀ?
ਉਹਨਾਂ ਦੀ ਅਗਲੀ ਰੈਮੇਡੀ ਤਾਂ ਆਬਵੀਅਸਲੀ ਹਾਈ ਕੋਰਟ ਹੀ ਜਾ ਸਕਦੇ ਨੇ ਜੀ, ਹੋਰ ਤੇ ਇਸ ਤੋਂ ਇਲਾਵਾ ਉਹਨਾਂ ਕੋਲ ਕੋਈ ਰੈਮੇਡੀ ਹੈ ਨਹੀਂ ਜੀ। ਹਾਂਜੀ,
ਠੀਕ ਹੈ।
ਅੱਛਾ, ਕੀ ਕੀ ਗਰਾਊਂਡ ਸੀਗੇ, ਉਹ ਕੀ ਕੀ ਗਰਾਊਂਡਸ ਦੇ ਰਹੇ ਸੀ ਉੱਥੇ, ਉਸ ਬਾਰੇ ਕੁਝ?
ਉਹਨਾਂ ਦਾ ਤਾਂ ਬਾਰ-ਬਾਰ ਕਹਿਣਾ ਇਹ ਸੀਗਾ ਜੀ ਕਿ ਇਹਨਾਂ ਚੀਜ਼ਾਂ ਬਾਰੇ ਪਹਿਲਾਂ ਹੀ ਘੋਖਾਂ ਹੋ ਚੁੱਕੀਆਂ ਨੇ। ਫਿਰ ਅਸੀਂ ਉਹਨਾਂ ਨੂੰ ਮਤਲਬ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਨੇ ਤੇ ਉਹਦੇ ਬਾਰੇ ਹੋਰ ਵੀ ਕਾਫੀ ਕਾਨੂੰਨ ਕਲੀਅਰ ਹੈਗਾ ਕਿ ਜਿੱਥੇ ਐਂਬਿਟ ਐਂਡ ਸਕੋਪ ਵੱਖ ਹੋਵੇ ਉੱਥੇ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਸਕਦੀ ਹੈ ਤੇ ਉਹਦੇ ਬਾਰੇ ਚੈੱਕ ਕੀਤਾ ਜਾ ਸਕਦਾ ਹੈ ਕਿ ਉਹ ਕਿਸ ਚੀਜ਼ ਨਾਲ ਰਿਲੇਟਡ ਹੈ, ਕਿਵੇਂ ਰਿਲੇਟਡ ਹੈ। ਇਨਵੈਸਟੀਗੇਸ਼ਨ ਅਜੇ ਵੀ ਪੈਂਡਿੰਗ ਹੈ, ਉਹ ਚੱਲਦੀ ਪਈ ਹੈ, ਸੋ ਜਲਦੀ ਉਹਦੀ ਹੋਰ ਕਾਰਵਾਈਆਂ ਪੈ ਰਹੀਆਂ ਨੇ। ਹਾਂਜੀ।
ਬਿਲਕੁਲ, ਪੈਰੀ ਜੀ ਸਾਡੇ ਨਾਲ ਨੇ। ਪੈਰੀ ਸਾਹਿਬ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਾਫੀ ਬੇਲ ਐਪਲੀਕੇਸ਼ਨ ਤੇ ਕਰੀਬ ਮਹੀਨਾ ਯਾਨੀ ਕਿ ਪੰਜ ਛੇ ਡੇਟਾਂ ਜਿਹੜੀ ਪਈ ਹੈ, ਵੱਡੇ ਵੱਡੇ ਫੈਕਟਸ ਕੇ ਪੂਰਾ ਪੂਰਾ ਦਿਨ ਇਹ ਜਿਹੜੀ ਸੁਣਵਾਈ ਚੱਲਦੀ ਸੀ। ਅੱਜ ਜਿਹੜਾ ਫੈਸਲਾ ਹੈ, ਗਰਾਊਂਡ ਰਿਪੋਰਟ ਕੀ ਕਹਿੰਦੀ?
ਸਰ, ਇਹਦੇ ਵਿੱਚ ਘੱਟੋ ਘੱਟ ਦਸ ਬਾਰਾਂ ਦਿਨ ਸੀ ਵੀ ਜਿਹਦੇ ਵਿੱਚ ਰੈਗੂਲਰ ਜਿਹੜੀ ਹੈ hearing, day to day hearing ਇਹਦੇ ਵਿੱਚ ਚੱਲ ਰਹੀ ਸੀ ਤੇ ਡੇਲੀ ਮਤਲਬ ਕੋਰਟ ਦੇ ਵਿੱਚ ਕਾਫੀ ਘੰਟੇ ਆਰਗੂਮੈਂਟਸ ਹੁੰਦੇ ਸੀ ਉਹਨਾਂ ਵੱਲੋਂ ਵੀ, then ਫਿਰ ਸਾਡੇ ਵੱਲੋਂ ਵੀ ਕਾਫੀ ਦੇਰ ਆਰਗਿਊ ਕੀਤਾ ਗਿਆ ਤੇ ਇੱਕ ਇੱਕ ਪੁਆਇੰਟ ਦੇ ਉੱਤੇ ਜਿਹੜਾ ਮਤਲਬ ਐਫ ਆਈ ਆਰ ਜਿਵੇਂ ਦੇਖਿਆ ਸੀ, ਉਹ ਪੰਜ ਸੌ ਚਾਲੀ ਕਰੋੜ ਦੀ ਗੱਲ ਆਈ ਸੀ। ਉਸ ਤੋਂ ਇਲਾਵਾ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਜਿਹੜੀ ਕੁਝ ਪ੍ਰਾਪਰਟੀਆਂ ਦਾ ਆਇਆ ਸੀ, ਹਰ ਇੱਕ ਪੁਆਇੰਟ ਜਿਹੜਾ ਵੀ ਇਹਨਾਂ ਮਤਲਬ ਡਿਊਰਿੰਗ ਇਨਵੈਸਟੀਗੇਸ਼ਨ ਰਿਮਾਂਡ ਦੇ ਟਾਈਮ ਦੇ ਉੱਤੇ ਹਰ ਇੱਕ ਪੁਆਇੰਟ ਦੇ ਉੱਤੇ ਕੋਰਟ ਨੇ ਜਿਹੜੀ ਹੈ ਹੀਅਰਿੰਗ ਜਿਹੜੀ ਦਿੱਤੀ, ਬੜੀ ਪੇਸ਼ੈਂਟ ਹੀਅਰਿੰਗ ਕੋਰਟ ਨੇ ਵੀ ਦਿੱਤੀ ਤੇ ਵੀ ਵੀ ਵਰ ਥੈਂਕਫੁਲ ਸਾਰੀ ਪਾਰਟੀਆਂ ਮਤਲਬ ਵੀ ਜਿਸ ਲੈਵਲ ਦੇ ਉੱਤੇ ਕੋਰਟ ਨੇ ਵੀ ਸੁਣਵਾਈ ਦਿੱਤੀ ਇਸ ਕੇਸ ਦੇ ਵਿੱਚ। ਤੇ ਉਸ ਤੋਂ ਬਾਅਦ ਕੋਰਟ ਨੇ ਅੱਜ ਜਿਹੜੀ ਮੇਨਲੀ ਕਿਹਾ ਕਿ ਇੱਕ ਤਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ ਤੇ ਦੂਸਰਾ ਜਿਹੜਾ ਕਿ ਆਫੈਂਸਿਸ ਜਿਹੜੇ ਨੇ ਕਿ ਕਾਫੀ ਗ੍ਰੇਵ ਹੈ, ਇਸ ਕਰਕੇ ਵੀ ਐਲੀਗੇਸ਼ਨਸ ਜਿਹੜੀਆਂ ਨੇ ਕਿ ਕਾਫੀ ਗ੍ਰੇਵ ਹੈ, ਇਸ ਕਰਕੇ ਮੈਂ ਜਿਹੜੀ ਪਟੀਸ਼ਨ ਹੈ ਡਿਸਮਿਸ ਕਰ ਰਿਹਾ। ਡਿਟੇਲਡ ਆਰਡਰ ਵੀ ਜਿਹੜਾ ਕਹਿ ਰਹੇ ਸੀ ਵੀ ਹੁਣੇ ਪੰਜ ਦਸ ਮਿੰਟ ਦੇ ਵਿੱਚ ਹੀ ਡਿਟੇਲਡ ਆਰਡਰ ਵੀ ਆ ਜਾਏਗਾ।
ਸਾਹਿਬ, ਕਿਉਂਕਿ ਬੜੀ ਲੰਬੀ ਚੌੜੀ ਉਹਨਾਂ ਵੱਲੋਂ ਵੀ ਛੇ ਸੌ ਪੇਜ ਦੀ ਜਿਹੜੀ ਹੈਗੀ ਕਾਫੀ ਚੀਜ਼ਾਂ ਉਹਨਾਂ ਨੇ ਕੀਤੀ ਸੀ, ਤੁਹਾਡੇ ਵੱਲੋਂ ਵੀ ਜਿਹੜਾ ਹੈਗਾ ਸਵਾਲ ਜਵਾਬ ਹੋਇਆ, ਆਰਗੂਮੈਂਟਸ ਬਹੁਤ ਲੰਬੇ ਚੌੜੇ ਹੋਏ।
ਦੇਖੋ, ਇਹਦੇ ਵਿੱਚ ਕਾਫੀ ਇੱਕ ਇੱਕ ਪੁਆਇੰਟ ਦੇ ਉੱਤੇ ਮੈਂ ਤੁਹਾਨੂੰ ਇਹ ਕਹੂੰਗਾ, ਜੇ ਐਫ ਆਈ ਆਰ ਸੀਗੀ ਤਾਂ ਐਫ ਆਈ ਆਰ ਦੇ ਵਿੱਚ ਇੱਕ ਇੱਕ ਵਰਡ ਦੇ ਉੱਤੇ ਬਹਿਸ ਹੋਈ ਹੈ ਤੇ ਉਸ ਤੋਂ ਇਲਾਵਾ ਫਿਰ ਕੁਝ ਵੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਇਆ ਹੈ, ਫਿਰ ਕਿਸ ਕਿਸ ਤਰੀਕੇ ਨਾਲ ਐਫ ਆਈ ਆਰ ਹੋਈ, ਪਹਿਲਾਂ ਦੇ ਬੈਕਗ੍ਰਾਉਂਡ ਜਿਹੜੀ ਹੈ, ਹਰ ਇੱਕ ਪੁਆਇੰਟ ਦੇ ਉੱਤੇ ਦੋਨੋਂ ਪੱਖਾਂ ਵੱਲੋਂ ਮਤਲਬ ਆਪਣੇ ਤੱਥ ਪੇਸ਼ ਕੀਤੇ ਗਏ ਸੀ ਤੇ ਕੋਰਟ ਨੇ ਉਸ ਤੋਂ ਬਾਅਦ ਸਾਰੇ ਡਾਕੂਮੈਂਟਸ ਦੇਖਣ ਤੋਂ ਬਾਅਦ, ਸਾਰੇ ਦੋਨੋਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ, ਕਿਉਂਕਿ ਹੁਣ ਦੇਖੋ ਇੰਨੀ ਜ਼ਿਆਦਾ ਮਤਲਬ ਬਹਿਸ ਇੱਕ ਇਹ ਵੀ ਨਹੀਂ ਕਿ ਬਹੁਤ ਵੀ ਸ਼ਾਰਟ ਟਾਈਮ ਲਈ ਹੋਵੇ, ਪੰਜ ਪੰਜ ਘੰਟੇ ਡੇਲੀ ਬੇਸਿਸ ਉੱਤੇ, ਦੋ ਦੋ ਤਿੰਨ ਤਿੰਨ ਘੰਟੇ, ਤਾਂ ਕਾਫੀ
ਲੇਕਿਨ ਉਹਨਾਂ ਵੱਲੋਂ ਕਿਹਾ ਗਿਆ ਪੋਲੀਟੀਕਲੀ ਵੈਂਡੇਟਾ ਦੇ ਚੱਲਦੇ ਔਰ ਐਫ ਆਈ ਆਰ 'ਚ ਕੁਝ।
ਦੇਖੋ, ਸਾਰਾ ਕੁਝ ਆਰਗਿਊ ਹੋਇਆ, ਹਰ ਇੱਕ ਪੁਆਇੰਟ। ਮੈਂ ਤੋਂ ਹੀ ਤੋਂ ਹੀ ਤੁਹਾਨੂੰ ਕਹਿ ਰਿਹਾ ਕਿ ਜੋ ਹੁਣ ਤੱਕ ਉਹਨਾਂ ਵੱਲੋਂ ਐਲੀਗੇਸ਼ਨਾਂ ਬਾਹਰ ਲਗਾਈ ਜਾਂਦੀਆਂ ਸੀਗੀਆਂ, ਉਹ ਸਭ ਕੁਝ ਕੋਰਟ ਦੇ ਵਿੱਚ ਆਰਗਿਊ ਹੋਇਆ ਤੇ ਹਰ ਇੱਕ ਪੁਆਇੰਟ ਨੂੰ ਕੋਰਟ ਦੇ ਜਿਹੜੇ ਵੀ ਡੀਲ ਕੀਤਾ ਤੇ ਹਰ ਇੱਕ ਪੁਆਇੰਟ ਦਾ ਅਸੀਂ ਜਵਾਬ ਵੀ ਦਿੱਤਾ, ਕਿਵੇਂ ਪੋਲੀਟੀਕਲ ਵੈਂਡੇਟਾ ਨਹੀਂ ਬਣਦਾ, ਕਿਵੇਂ ਸਭ ਕੁਝ, ਹਰ ਇੱਕ ਪੁਆਇੰਟ। ਡਿਟੇਲਡ ਆਰਡਰ ਆਏਗਾ, ਸਾਨੂੰ ਉਮੀਦ ਹੈ ਕਾਫੀ ਵੱਡਾ ਆਰਡਰ ਆਏਗਾ ਕਿਉਂਕਿ ਜਿਸ ਤਰੀਕੇ ਨਾਲ ਬਹਿਸ ਹੋਈ ਹੈ ਇਸ ਕੇਸ ਦੇ ਵਿੱਚ।
ਤੇ ਬਿਲਕੁਲ ਗੌਰਵ, ਜਿੱਦਾਂ ਐਡਵੋਕੇਟਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਡਿਟੇਲ ਆਰਡਰ ਜਿਹੜਾ ਹੈਗਾ ਥੋੜੀ ਦੇਰ ਤੱਕ ਅਪਲੋਡ ਕੀਤਾ ਜਾਏਗਾ ਔਰ ਇਹਦੇ ਵਿੱਚ ਬਹੁਤ ਅਹਿਮ ਹੈ ਕਿਉਂਕਿ ਦੇਖੋ ਕਰੀਬ ਮਹੀਨਾ ਇਸ ਬੇਲ ਐਪਲੀਕੇਸ਼ਨ ਨੂੰ ਲੈ ਕੇ ਮੋਹਾਲੀ ਕੋਰਟ ਦੇ ਵਿੱਚ ਲਗਾਤਾਰ ਸੁਣਵਾਈ ਹੋਈ ਸੀ, ਕਦੇ ਸੱਤ ਤਰੀਕ, ਕਦੇ ਅੱਠ ਤਰੀਕ, ਕਦੇ ਚੌਦਾਂ ਤਰੀਕ, ਕਦੇ ਅਠਾਰਾਂ, ਬਹੁਤ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਬੇਲ ਐਪਲੀਕੇਸ਼ਨ ਤੇ ਲਗਾਤਾਰ ਸੁਣਵਾਈ ਹੋ ਰਹੀ ਹੈ। ਉਹ ਇੱਕ ਇੱਕ ਫੈਕਟ ਤੇ ਅਸੀਂ ਕਹਿੰਦੇ, ਜਿੱਦਾਂ ਐਡਵੋਕੇਟ ਸਾਹਿਬ ਨੇ ਵੀ ਦੱਸਿਆ ਕਿ ਇੱਕ ਇੱਕ ਫੈਕਟ ਨੂੰ ਲੈ ਕੇ, ਇੱਕ ਇੱਕ ਚੀਜ਼ ਨੂੰ ਲੈ ਕੇ ਬੇਲ ਐਪਲੀਕੇਸ਼ਨ ਤੇ ਸੁਣਵਾਈ ਹੋਈ ਹੈ। ਛੇ ਸੌ ਪੇਜਾਂ ਦੀ ਜਿਹੜੀ ਬੇਲ ਐਪਲੀਕੇਸ਼ਨ ਦੇ ਹਰ ਇੱਕ ਫੈਕਟ ਦੇ ਸੁਣਵਾਈ ਹੋਈ ਹੈ ਤੇ ਅੱਜ ਇੱਕ ਵੱਡਾ ਕਹਿ ਸਕਦੇ ਹਾਂ ਕਿ ਫੈਸਲਾ ਆਇਆ ਜਿਹਦੇ ਵਿੱਚ ਬਿਕਰਮ ਮਜੀਠੀਆ ਦੀ ਬੇਲ ਐਪਲੀਕੇਸ਼ਨ ਡਿਸਮਿਸ ਕਰ ਦਿੱਤੀ ਗਈ ਹੈ। ਹਾਲਾਂਕਿ ਹੁਣ ਹਾਈ ਕੋਰਟ ਜਾਣਗੇ, ਅੱਗੇ ਦਾ ਕੀ ਪ੍ਰੋਸੈਸ ਹੋਏਗਾ ਉਹਨਾਂ ਦੇ ਐਡਵੋਕੇਟਸ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅਰਸ਼ਦੀਪ ਕਲੇਰ ਵੀ ਅੰਦਰ ਮੌਜੂਦ ਨੇ, ਉਹਨਾਂ ਦੇ ਹੋਰ ਸਾਥੀ ਵੀ ਮੌਜੂਦ ਨੇ, ਲੇਕਿਨ ਸਰਕਾਰੀ ਜਿਹੜੇ ਐਡਵੋਕੇਟਸ ਹੈ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਕਾਫੀ ਲੰਬੀ ਚੌੜੀ ਬਹਿਸ ਤੋਂ ਬਾਅਦ, ਕਿਉਂਕਿ ਪਹਿਲਾਂ ਡਿਫੈਂਸ ਦੇ ਆਰਗੂਮੈਂਟਸ, ਉਸ ਤੋਂ ਬਾਅਦ ਦੂਜੇ ਜਿਹੜੇ ਜਿਹੜੇ ਐਡਵੋਕੇਟਸ ਨੇ ਉਹਨਾਂ ਵੱਲੋਂ ਆਰਗੂਮੈਂਟਸ, ਤਾਂ ਕਹਿ ਸਕਦੇ ਹਾਂ ਕਿ ਬਹੁਤ ਲੰਬੀ ਚੌੜੀ ਆਰਗੂਮੈਂਟਸ ਤੋਂ ਬਾਅਦ ਅੱਜ ਇੱਕ ਫੈਸਲਾ ਜਿਹੜਾ ਉਹ ਸਾਹਮਣੇ ਆਇਆ ਜੀ।
ਠੀਕ ਹੈ ਮਨੋਜ, ਤੁਸੀਂ ਨਜ਼ਰ ਬਣਾਏ ਰੱਖੋ, ਅੱਗੇ ਵੀ ਅਪਡੇਟ ਲੈਂਦੇ ਰਹਾਂਗੇ। ਕੀ ਕੁਝ ਕਿਹਾ ਜਾਂਦਾ ਹੈ ਬਿਕਰਮ ਮਜੀਠੀਆ ਦੇ ਵਕੀਲਾਂ ਦੇ ਵੱਲੋਂ, ਉਸ ਦੇ ਉੱਤੇ ਵੀ ਨਜ਼ਰ ਹੋਏਗੀ। ਫਿਲਹਾਲ ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਇਹ ਹੈ ਕਿ ਬਿਕਰਮ ਮਜੀਠੀਆ ਨੂੰ ਰਾਹਤ ਮੋਹਾਲੀ ਕੋਰਟ ਤੋਂ ਨਹੀਂ ਮਿਲੀ ਹੈ। ਬਿਕਰਮ ਮਜੀਠੀਆ ਨੇ ਜ਼ਮਾਨਤ ਦੀ ਜੋ ਐਪਲੀਕੇਸ਼ਨ ਅਰਜ਼ੀ ਲਗਾਈ ਸੀ, ਉਸ ਨੂੰ ਅਦਾਲਤ ਨੇ ਡਿਸਮਿਸ ਕਰ ਦਿੱਤਾ ਹੈ, ਯਾਨੀ ਖਾਰਿਜ ਕਰ ਦਿੱਤਾ ਹੈ, ਯਾਨੀ ਜ਼ਮਾਨਤ ਨਹੀਂ ਮਿਲੀ ਹੈ। ਕਾਬਲੇ ਗੌਰ ਇਹ ਹੈ ਕਿ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਦੇ ਵਿੱਚ ਬਹੁਤ ਸਾਰੇ ਐਲੀਗੇਸ਼ਨਸ ਨੇ ਕੰਪਨੀਆਂ ਨੂੰ ਲੈ ਕੇ, ਔਰ ਇਹ ਕਿਹਾ ਗਿਆ ਕਿ ਬਹੁਤ ਸਾਰੀਆਂ ਜਿਹੜੀਆਂ ਟ੍ਰਾਂਜੈਕਸ਼ਨਸ ਨੇ ਉਹ ਸ਼ੱਕੀ ਨੇ। ਪੰਜ ਸੌ ਚਾਲੀ ਕਰੋੜ ਤੱਕ ਦਾ ਜ਼ਿਕਰ ਹੋ ਰਿਹਾ ਸੀ। ਹਾਲਾਂਕਿ ਅਦਾਲਤ ਦੇ ਵਿੱਚ ਕੀ ਤਰਕ ਦਿੱਤੇ ਗਏ ਨੇ ਉਹ ਇੱਕ ਆਪਣੇ ਆਪ ਦੇ ਵਿੱਚ ਮੈਟਰ ਹੈ, ਪਰ ਇੱਕ ਲੰਬੀ ਚੌੜੀ ਬੇਲ ਪਟੀਸ਼ਨ ਜਿਹੜੀ ਪਾਈ ਗਈ ਸੀ ਅਦਾਲਤ ਦੇ ਵਿੱਚ ਮਜੀਠੀਆ ਦੇ ਵਕੀਲਾਂ ਦੇ ਵੱਲੋਂ, ਜੋ ਸਰਕਾਰੀ ਵਕੀਲ ਕਹਿੰਦੇ ਹੋਏ ਨਜ਼ਰ ਆਏ ਨੇ, ਉਹਨਾਂ ਦੇ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਬਹੁਤ ਲੰਬੀ ਪਟੀਸ਼ਨ ਪਾਈ ਗਈ ਸੀ ਔਰ ਉਸ ਦੇ ਨਾਲ ਬਹੁਤ ਸਾਰੇ ਡਾਕੂਮੈਂਟਸ ਹਰ ਇੱਕ ਪੁਆਇੰਟ ਦੇ ਨਾਲ ਬਿਕਰਮ ਮਜੀਠੀਆ ਦੇ ਵਕੀਲਾਂ ਨੇ ਰੱਖਣ ਦੀ ਕੋਸ਼ਿਸ਼ ਕੀਤੀ ਸੀ। ਇਨਵੈਸਟੀਗੇਸ਼ਨ ਜਾਰੀ ਹੈ ਔਰ ਜਿਹੜੀਆਂ ਉਹਨਾਂ ਨੇ ਦਲੀਲਾਂ ਰੱਖੀਆਂ ਉਸ ਦੇ ਉੱਤੇ ਅਦਾਲਤ ਸਹਿਮਤ ਨਹੀਂ ਹੋਇਆ, ਉਹਨਾਂ ਨੂੰ ਆਧਾਰ ਨਹੀਂ ਮੰਨਿਆ ਤੇ ਇਸ ਕਰਕੇ ਬਿਕਰਮ ਮਜੀਠੀਆ ਨੂੰ ਜ਼ਮਾਨਤ ਨਹੀਂ ਮਿਲੀ ਹੈ। ਹੁਣ ਬਿਕਰਮ ਮਜੀਠੀਆ ਦੇ ਵਕੀਲਾਂ ਦਾ ਅੱਗੇ ਦਾ ਕੀ ਰੁਖ ਹੋਏਗਾ ਉਹ ਦੇਖਣ ਵਾਲੀ ਗੱਲ ਰਹੇਗੀ ਕਿ ਅੱਗੇ ਉਹ ਹਾਈ ਕੋਰਟ ਦਾ ਰੁਖ ਕਰਦੇ ਨੇ ਜਾਂ ਕੀ ਅੱਗੇ ਰਣਨੀਤੀ ਬਣਾਉਂਦੇ ਨੇ। ਆਮ ਤੌਰ ਤੇ ਹੁੰਦਾ ਇਸ ਤਰੀਕੇ ਨਾਲ ਹੀ ਹੈ ਕਿ ਜੇਕਰ ਹੇਠਲੀ ਅਦਾਲਤ ਤੋਂ ਨਾ ਮਿਲੇ ਰਾਹਤ ਤਾਂ ਫਿਰ ਉੱਤੇ ਦੀ ਅਦਾਲਤ ਦਾ ਰੁਖ ਕਰ ਲਿਆ ਜਾਂਦਾ। ਜਦੋਂ ਤੁਸੀਂ ਸਹਿਮਤ ਨਹੀਂ ਹੁੰਦੇ ਹੈਗੇ ਫੈਸਲੇ ਦੇ ਨਾਲ, ਫਿਰ ਉੱਪਰ ਦੀ ਅਦਾਲਤ ਦੇ ਵਿੱਚ ਜਾ ਕੇ ਉਸ ਨੂੰ ਚੈਲੰਜ ਕੀਤਾ ਜਾਂਦਾ ਹੈ। ਤਾਂ ਬਿਕਰਮ ਮਜੀਠੀਆ ਦੇ ਵਕੀਲਾਂ ਦੇ ਵੱਲੋਂ ਹੁਣ ਕੀ ਚੈਲੰਜ ਕੀਤਾ ਜਾਂਦਾ ਉਹ ਦੇਖਣ ਵਾਲੀ ਗੱਲ ਰਹੇਗੀ। ਮੋਹਾਲੀ ਕੋਰਟ ਨੇ ਬੇਲ ਪਟੀਸ਼ਨ ਖਾਰਿਜ ਕਰ ਦਿੱਤੀ। ਕੁਝ ਹੋਰ ਖਬਰਾਂ ਦਾ ਰੁਖ ਕਰਦੇ ਹਾਂ। ਹਿਮਾਚਲ ਪ੍ਰਦੇਸ਼ ਦੇ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਦੇ ਬੇਟੇ ਵਿਕਰਮਦਿੱਤਿਆ ਸਿੰਘ ਪੰਜਾਬ ਦੀ ਅਮਰੀਨ ਕੌਰ ਦੇ ਨਾਲ ਵਿਆਹ ਕਰਨ ਜਾ ਰਹੇ। ਵਿਆਹ ਬਾਈ ਸਤੰਬਰ ਨੂੰ ਚੰਡੀਗੜ੍ਹ ਦੇ ਵਿੱਚ ਹੋਣਾ ਤੈਅ ਹੋਇਆ ਹੈ। ਵਿਕਰਮਦਿੱਤਿਆ ਦਾ ਇਹ ਦੂਜਾ ਵਿਆਹ ਹੈ। ਤਲਾਕ ਤੋਂ ਬਾਅਦ ਵਿਕਰਮਦਿੱਤਿਆ ਸਿੰਘ ਨੇ ਦੁਬਾਰਾ ਵਿਆਹ ਕਰਨ ਦਾ ਫੈਸਲਾ ਕੀਤਾ ਹੈ। ਅਮਰੀਨ ਕੌਰ ਚੰਡੀਗੜ੍ਹ ਦੇ ਸੈਕਟਰ ਦੋ ਦੇ ਸਰਦਾਰ ਜਤਿੰਦਰ ਸਿੰਘ ਸੇਖੋਂ ਅਤੇ ਉਪਿੰਦਰ ਕੌਰ ਦੀ ਬੇਟੀ ਨੇ। ਅਮਰੀਕ ਕੌਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸਾਈਕੋਲੋਜੀ ਦੀ ਅਸਿਸਟੈਂਟ ਪ੍ਰੋਫੈਸਰ ਨੇ। ਵਿਕਰਮਦਿੱਤਿਆ ਸਿੰਘ ਦੀ ਉਹਨਾਂ ਦੀ ਕਾਫੀ ਸਮੇਂ ਤੋਂ ਦੋਸਤੀ ਚੱਲ ਰਹੀ ਹੈ ਅਤੇ ਹੁਣ ਦੋਵਾਂ ਨੇ ਵਿਆਹ ਦੇ ਬੰਧਨ ਦੇ ਵਿੱਚ ਬੱਝਣ ਦਾ ਫੈਸਲਾ ਕੀਤਾ ਹੈ। ਦੱਸ ਦਈਏ ਕਿ ਵਿਕਰਮਦਿੱਤਿਆ ਸਿੰਘ ਵਿਧਾਨ ਸਭਾ ਖੇਤਰ ਸ਼ਿਮਲਾ ਦਿਹਾਤੀ ਤੋਂ ਤੀਜੀ ਵਾਰ ਵਿਧਾਇਕ ਬਣੇ ਨੇ ਅਤੇ ਉਹ ਛੇ ਵਾਰ ਹਿਮਾਚਲ ਦੇ ਮੁੱਖ ਮੰਤਰੀ ਰਹੇ ਵੀਰਭੱਦਰ ਸਿੰਘ ਦੇ ਬੇਟੇ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਮੋਹਾਲੀ ਦੀ ਗਊਸ਼ਾਲਾ ਦੇ ਵਿੱਚ ਮਹਿਲਾ ਅਮਨਦੀਪ ਕੌਰ ਦੀ ਮੌਤ ਦੇ ਵਿੱਚ ਵੱਡੀ ਲਾਪਰਵਾਹੀ ਹੁਣ ਸਾਹਮਣੇ ਆਈ ਹੈ।
ਦਰਅਸਲ ਚਾਰਾ ਮਸ਼ੀਨ ਦੇ ਅੱਗੇ ਗਊਸ਼ਾਲਾ ਦੀ ਟੀਮ ਦੇ ਵੱਲੋਂ ਟੇਬਲ ਲਗਾਏ ਜਾਂਦੇ ਨੇ ਅਤੇ ਗਊਸ਼ਾਲਾ ਦੀ ਟੀਮ ਦਾ ਇੱਕ ਮੈਂਬਰ ਮਸ਼ੀਨ ਦੇ ਕੋਲ ਮੌਜੂਦ ਰਹਿੰਦਾ ਹੈ, ਪਰ ਘਟਨਾ ਦੇ ਸਮੇਂ ਕੋਈ ਉੱਥੇ ਮੌਜੂਦ ਨਹੀਂ ਸੀ।
ਲਾਪਰਵਾਹੀ ਤਾਂ ਇਹਨਾਂ ਦੀ ਪੂਰੀ ਹੈ। ਮਸ਼ੀਨ ਚੱਲਦੀ ਸੀਗੀ। ਇਹ ਟੇਬਲ ਜਿਹੜੇ ਹੁਣ ਤੁਸੀਂ ਦੇਖ ਰਹੇ ਹੋ, ਇਹ ਟੇਬਲ ਇਹਨਾਂ ਨੇ ਹੁਣ ਲਗਾਏ ਨੇ, ਅੱਜ ਲਗਾਏ ਨੇ ਸਵੇਰੇ। ਤੇ ਉਹ ਚੱਲਦੀ ਮਸ਼ੀਨ ਦੇ ਵਿੱਚ ਕਿਸੇ, ਅਸੀਂ ਤਾਂ ਫੈਕਟਰੀ ਦੇ ਵਿੱਚ ਕਿਸੇ ਵਰਕਰ ਨੂੰ, ਸਾਡੇ ਕਿਸੇ ਫੈਕਟਰੀ ਦੇ ਵਿੱਚ ਵਰਕਰ ਦਾ ਹੱਥ ਆ ਜਾਏ ਚੱਲਦੀ ਮਸ਼ੀਨ 'ਚ, ਤਾਂ ਸਾਡੇ ਤੇ ਪੁਲਿਸ ਐਫ ਆਈ ਆਰ ਕਰਨ ਨੂੰ ਜਾਂਦੀ ਉਸ ਟਾਈਮ ਵੀ ਤੁਹਾਡੀ ਲਾਪਰਵਾਹੀ ਹੈ। ਇਹਨਾਂ ਨੇ ਚੱਲਦੀ ਮਸ਼ੀਨ ਦੇ ਵਿੱਚ ਟੋਕਾ ਪਾਉਣ ਵਾਲੇ ਬੰਦਿਆਂ ਨੂੰ ਅਲਾਉਡ ਕੀਤਾ ਹੋਇਆ।
ਕਾਬਲੇ ਗੌਰ ਹੈ ਕਿ ਐਤਵਾਰ ਨੂੰ ਅਮਨਦੀਪ ਕੌਰ ਫੇਜ਼ ਇੱਕ ਦੇ ਵਿੱਚ ਗਊਸ਼ਾਲਾ 'ਚ ਗਊਆਂ ਨੂੰ ਚਾਰਾ ਪਾਉਣ ਗਈ। ਜਦੋਂ ਉਹ ਦੂਜੇ ਤਸਲੇ ਤੋਂ ਚਾਰਾ ਪਾ ਰਹੀ ਸੀ ਤਾਂ ਉਸ ਦਾ ਦੁਪੱਟਾ ਆਰਾ ਮਸ਼ੀਨ ਦੀ ਮੋਟਰ ਦੇ ਪਟੇ ਦੇ ਵਿੱਚ ਫਸ ਗਿਆ। ਇਸ ਨਾਲ ਉਹਨਾਂ ਨੂੰ ਜ਼ੋਰ ਦਾ ਝਟਕਾ ਲੱਗਿਆ ਤੇ ਉਹਨਾਂ ਦੀ ਗਰਦਨ ਦੀ ਹੱਡੀ ਟੁੱਟ ਗਈ ਅਤੇ ਉੱਥੇ ਹੀ ਡਿੱਗ ਪਏ। ਇਹ ਪੂਰੀ ਘਟਨਾ ਸੀਸੀਟੀਵੀ 'ਚ ਵੀ ਕੈਦ ਹੋਈ। ਮੌਕੇ ਤੇ ਮੌਜੂਦ ਲੋਕਾਂ ਨੇ ਫੌਰਨ ਮਸ਼ੀਨ ਬੰਦ ਕੀਤੀ ਅਤੇ ਮਹਿਲਾ ਨੂੰ ਹਸਪਤਾਲ ਲੈ ਕੇ ਪਹੁੰਚੇ, ਜਿੱਥੇ ਡਾਕਟਰ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ।